ਸਾਰੇ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਸਾਡੀ ਜਿਹੜੀ ਚਰਚ ਸੀ, ਮਤਲਬ ਕਿ ਕਾਨੇ ਪਈ ਹੋਈ ਸੀ, ਤਰਪਾਲ ਪਈ ਹੋਈ ਸੀ, ਔਰ ਜਦੋਂ ਸੰਗਤ ਆਉਂਦੀ ਸੀ ਤੇ ਬਾਰਿਸ਼ ਹੁੰਦੀ ਸੀ ਤੇ ਬਹੁਤ ਜ਼ਿਆਦਾ ਤੰਗੀ ਹੁੰਦੀ ਸੀ। ਜਦੋਂ ਅਸੀਂ ਮੈਸੇਜ ਉਹਨਾਂ ਤੱਕ ਪਹੁੰਚਾਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਪਾਸਟਰ ਦੀਪਕ ਦੀਨਾਨਗਰ ਦੇ ਵਿੱਚ ਰਹਿੰਦੇ ਆ ਔਰ 8-9 ਸਾਲ ਉਹਨਾਂ ਨੂੰ ਹੋ ਚੁੱਕੇ ਆ ਸੇਵਾ ਦਾ, ਤੇ ਉਹਨਾਂ ਨੇ ਤੁਰੰਤ ਮੈਨੂੰ ਆਪਣੇ ਕੋਲ ਬੁਲਾਇਆ। ਔਰ ਜਦੋਂ ਬੁਲਾਇਆ ਤੇ ਉਹਨਾਂ ਦਾ ਸੁਭਾਅ ਅਸੀਂ ਦੇਖਿਆ ਕਿ ਉਹ ਜਿਸ ਤਰ੍ਹਾਂ ਭਰਾ ਆਪਸ ਦੇ ਵਿੱਚ ਗੱਲ ਕਰਦੇ ਆ, ਉਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ। ਅਸੀਂ ਤੁਹਾਡਾ ਕੱਚਾ ਘਰ ਜਿਹੜਾ ਵਾ ਔਰ ਜਿਹੜਾ ਤੁਹਾਨੂੰ ਇੰਨੇ ਚਿਰਾਂ ਤੋਂ ਦਿੱਕਤ ਆ ਰਹੀ ਆ, ਤੇ ਤੁਹਾਨੂੰ ਅਸੀਂ ਚਰਚ ਜਿਹੜਾ ਵਾ ਉਹ ਥੱਲੇ ਪਾ ਕੇ ਦੇਵਾਂਗੇ। ਔਰ ਗੱਲ ਇੱਥੇ ਨਹੀਂ ਮੁੱਕਦੀ, ਉਹ ਕਹਿੰਦੇ ਉੱਪਰ ਤੁਹਾਨੂੰ ਅਸੀਂ ਘਰ ਵੀ ਪਾ ਕੇ ਦੇਵਾਂਗੇ। ਪ੍ਰੇਰਿਤ ਅੰਕੁਰ ਨਰੂਲਾ ਜੀ ਨੇ ਤੇ ਥੋੜ੍ਹੀ ਹੀ ਦੇਰ ਬਾਅਦ ਉਹਨਾਂ ਨੇ ਆਪਣੀ ਟੀਮ ਭੇਜ ਕੇ ਘਰ ਜਿਹੜਾ ਬਾਲਿਆਂ ਵਾਲਾ ਸੀ, ਚਰਚ ਜਿਹੜੀ ਹੈਗੀ ਸੀ ਕਾਨਿਆਂ ਵਾਲੀ, ਤਰਪਾਲ ਵਾਲੀ, ਉਹ ਉਹਨਾਂ ਨੂੰ ਤੁੜਾ ਕੇ ਤੇ ਨਵਾਂ ਘਰ ਨੀਹਾਂ ਤੋਂ ਲੈ ਕੇ ਉੱਪਰ ਤੱਕ ਸਾਰਾ ਕੰਪਲੀਟ ਚਰਚ ਸਾਨੂੰ ਤਿਆਰ ਕਰਕੇ ਦਿੱਤਾ ਵਾ। ਬਹੁਤ ਹੀ ਉਹ ਹੰਬਲ ਕਿਸਮ ਦੇ ਇਨਸਾਨ ਆ, ਨਰਮ ਦਿਲ ਦੇ ਇਨਸਾਨ ਆ। ਉਹ ਕੋਈ ਦੇਖਦੇ ਨਹੀਂ ਆ ਕੋਈ ਜਾਤੀ ਦਾ ਵਾ ਜਾਂ ਕੋਈ ਛੋਟਾ ਪਾਸਟਰ ਆ ਜਾਂ ਕੋਈ ਵੱਡਾ ਪਾਸਟਰ ਆ, ਉਹ ਸਾਰਿਆਂ ਦੀ ਮਦਦ ਕਰਨ ਦੇ ਲਈ ਤਿਆਰ ਰਹਿੰਦੇ ਆ। ਤੋਂ ਬਹੁਤ ਹੀ ਵਧੀਆ ਕਿਸਮ ਦੇ ਸਾਡੇ ਪ੍ਰੇਰਿਤ ਅੰਕੁਰ ਨਰੂਲਾ ਜੀ ਆ ਔਰ ਪਰਮੇਸ਼ਰ ਉਹਨਾਂ ਨੂੰ ਸਦਾ ਲੰਮੀਆਂ ਉਮਰਾਂ ਦੇਵੇ, ਭਲੇ ਦਿਨ ਦਿਖਾਵੇ। ਸੋ ਤੁਸੀਂ ਦੇਖ ਲਿਆ ਹੋਵੇਗਾ ਕਿ ਕਿੰਨਾ ਸੁੰਦਰ ਚਰਚ ਜਿਹੜਾ ਵਾ ਪ੍ਰੇਰਿਤ ਅੰਕੁਰ ਨਰੂਲਾ ਜੀ ਨੇ, ਖੁਦਾ ਦੇ ਦਾਸ ਨੇ ਸਾਨੂੰ ਪਾ ਕੇ ਦਿੱਤਾ ਵਾ। ਔਰ ਤੁਸੀਂ ਇਹ ਵੀ ਦੇਖ ਲਿਆ ਕਿ ਇੱਕ ਸੁੰਦਰ ਘਰ ਵੀ ਨਾਲ ਉਹਨਾਂ ਨੇ ਸਾਨੂੰ ਪਾ ਕੇ ਦਿੱਤਾ ਵਾ। ਔਰ ਮੈਂ ਬਹੁਤ ਹੀ ਜ਼ਿਆਦਾ ਪਰਮੇਸ਼ਰ ਦੇ ਦਾਸ ਪਾਸਟਰ ਅੰਕੁਰ ਨਰੂਲਾ ਜੀ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੈਨੂੰ ਚਰਚ ਬਣਾ ਕੇ ਦਿੱਤੀ ਆ ਔਰ ਚਰਚ ਦੇ ਨਾਲ ਨਾਲ ਹੀ ਘਰ ਵੀ ਬਣਾ ਕੇ ਦਿੱਤਾ ਵਾ। ਸੋ ਗੋਡ ਬਲੈਸ you, ਜੈ ਮਸੀਹ ਦੀ।